ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਚੱਲਦਿਆਂ ਹਰ ਰੋਜ਼ ਪੰਜਾਬ ਪੁਲਿਸ ਕਿਸੇ ਨਾ ਕਿਸੇ ਪਾਸਿਓਂ ਨਸ਼ਾ ਤਸਕਰ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰ ਰਹੀ ਹੈ। ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਦੋ ਕਿਲੋ ਅਫੀਮ ਦੇ ਸਮੇਤ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ ਹੈ। ਪੁਲਿਸ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਾਬੂ ਕੀਤਾ ਗਿਆ ਨਸ਼ਾ ਤਸਕਰ ਰਾਜਸਥਾਨ ਦਾ ਰਹਿਣ ਵਾਲਾ ਏ ਅਤੇ ਜੋ ਕਿ ਪਿਛਲੇ ਇੱਕ ਸਾਲ ਤੋਂ ਕਿਰਾਏ ਦਾ ਮਕਾਨ ਲੈ ਕੇ ਪਟਿਆਲਾ ਦੇ ਵਿੱਚ ਰਹਿ ਰਿਹਾ ਸੀ। ਜ਼ਿਕਰਯੋਗ ਹੈ ਕਿ ਇਹ ਕਾਬੂ ਕੀਤਾ ਗਿਆ ਨਸ਼ਾ ਤਸਕਰ ਠੇਕੇ ਤੇ ਪੱਥਰ ਲਗਾਉਣ ਦਾ ਕੰਮ ਕਰਦਾ ਸੀ, ਪਰ ਨਾਲ-ਨਾਲ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਉਸਨੇ ਨਸ਼ੇ ਦੀ ਤਸਕਰੀ ਦਾ ਧੰਦਾ ਵੀ ਸ਼ੁਰੂ ਕਰ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਉਹ ਪੁਲਿਸ ਦੇ ਦੁਆਰਾ ਧਰ ਦਬੋਚਿਆ ਗਿਆ।
ਸਰ, ਜਿਹੜੀ ਇਹ ਅਫੀਮ ਫੜੀ ਗਿਆ ਦੋ ਕਿਲੋ, ਕਿੱਥੋਂ ਫੜੀ ਗਿਆ?
ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਜਿਹੜਾ ਨਸ਼ੇ ਦੀ ਇੱਕ ਮੁਹਿੰਮ ਚਲਾਈ ਹੈ, ਨਸ਼ੇ ਦੇ ਅਗੇਂਸਟ ਡਰਾਈਵ ਚਲਾਈ ਹੈ, ਉਹਦੇ ਮੁਤਾਬਕ ਹੀ ਡੀਐਸਪੀ ਨਾਭਾ ਸ਼੍ਰੀ ਦਵਿੰਦਰ ਅਤਰੀ ਜੀ ਹੁਣਾਂ ਦੀ ਨਿਗਰਾਨੀ 'ਚ ਅਸੀਂ ਕੱਲ੍ਹ ਅਠਾਈ ਤਰੀਕ ਨੂੰ ਕਰੀਬ ਸਾਢੇ ਅੱਠ ਵਜੇ ਸਾਡੇ ਚੌਂਕੀ ਇੰਚਾਰਜ ਗਲਵੱਟੀ ਏਐਸਆਈ ਜਸਵੀਰ ਸਿੰਘ ਹੁਣਾਂ ਨਾਕਾ ਲਾਇਆ ਸੀ, ਜਿੱਥੇ ਇੱਕ ਸਰਵਣ ਕੁਮਾਵਤ ਨਾਂ ਦਾ ਲੜਕਾ ਇਹਨਾਂ ਨੂੰ ਜਿਹੜਾ ਉਹ ਸ਼ੱਕੀ ਹਾਲਤ 'ਚ ਆਉਂਦਾ ਦਿਖਿਆ। ਜਦੋਂ ਇਹਨਾਂ ਚੈੱਕ ਕੀਤਾ ਤਾਂ ਉਹਦੇ ਬੈਗ ਦੇ ਵਿੱਚ ਜਿਹੜੀ ਆ ਦੋ ਕਿਲੋ ਅਫੀਮ ਜਿਹੜਾ ਉਹ ਲੈ ਕੇ ਆਇਆ ਹੋਇਆ ਸੀਗਾ, ਜਿਹੜੀ ਹੁਣ ਤੱਕ ਉਹਦੇ ਦੱਸਣ ਮੁਤਾਬਕ ਅ, ਰਾਜਸਥਾਨ ਨਗੌਰ ਜ਼ਿਲ੍ਹੇ ਦਾ ਰਹਿਣ ਵਾਲਾ, ਉੱਥੋਂ ਉਹ ਅਫੀਮ ਲੈ ਕੇ ਆਇਆ, ਜਿਹੜੀ ਅੱਗੇ ਉਹ ਕਿਸੇ ਦੀ ਵੇਟ ਕਰ ਰਿਹਾ ਸੀਗਾ, ਪਰ ਉਹ ਬੰਦਾ ਉਸ ਟਾਈਮ ਉਹਦੇ ਨਹੀਂ ਪਹੁੰਚਿਆ, ਉਸ ਤੋਂ ਪਹਿਲਾਂ ਹੀ ਉਹ ਕਾਬੂ ਆ ਗਿਆ ਸਾਡੇ ਕੋਲ।
ਇਹ ਕੰਮ ਕੀ ਕਰਦਾ ਜੀ ਇਹ ਵਿਅਕਤੀ?
ਇਹਨੇ ਪਟਿਆਲੇ ਅ, ਸਰਹੰਦ ਰੋਡ ਤੇ ਕੋਈ ਕਿਰਾਏ ਤੇ ਕਮਰਾ ਲਿਆ ਹੋਇਆ ਔਰ ਇਹ ਨਾਲ ਜਿਹੜੀਆਂ ਨਵੀਆਂ ਕੋਠੀਆਂ ਬਣਦੀਆਂ ਉਹਨਾਂ ਦੀ ਟਾਈਲਾਂ ਲਾਉਣ ਦਾ ਕੰਮ ਕਰਦਾ।
ਮਿਸਤਰੀ ਆ।
ਲੇਬਰ ਦਾ ਠੇਕਾ ਵੀ ਲੈਂਦਾ, ਨਾਲ ਆਪ ਵੀ ਕੰਮ ਕਰਦਾ, ਨਾਲ ਠੇਕੇ ਵੀ ਲੈਂਦਾ।
ਕਿੰਨੇ ਟਾਈਮ ਤੋਂ ਰਹਿ ਰਿਹਾ ਪੰਜਾਬ 'ਚ ਇਹ ਇੱਥੇ?
ਪਤਾ ਲੱਗਿਆ ਜੀ?
ਇਹਦੇ ਦੱਸਣ ਮੁਤਾਬਕ ਕੋਈ ਕਰੀਬ ਇੱਕ ਡੇਢ ਸਾਲ ਤੋਂ ਇੱਥੇ ਜਿਹੜਾ ਰਹਿ ਰਿਹਾ ਹੈ।
ਇਹ ਇਹ ਕਿਹਨੂੰ ਦੇਣਾ ਸੀਗਾ, ਪਤਾ ਲੱਗਿਆ ਜੀ ਇਹ 'ਚ ਹਜੇ?
ਇਹਦੇ ਫੋਨ 'ਚ ਨੰਬਰ ਨੇ ਦੱਸੇ ਇੱਕ ਦੋ ਜਿਹੜੇ ਅੱਗੇ ਉਹ ਡਿਟੇਲ ਅਸੀਂ ਕਢਾ ਰਹੇ ਹਾਂ, ਕਿਉਂਕਿ ਫਿਲਹਾਲ ਇਹ ਕਹਿੰਦਾ ਵੀ ਬੰਦਾ ਉੱਥੇ ਨਹੀਂ ਆਇਆ, ਉਹਦੀ ਵੇਟ ਹੀ ਕਰ ਰਿਹਾ ਸੀ ਜਦੋਂ ਸਾਡੇ ਕੋਲੇ ਫੜਿਆ ਗਿਆ।
ਪਹਿਲਾਂ ਵੀ ਹੈਗਾ ਕ੍ਰਿਮੀਨਲ ਪਰਚਾ ਕੋਈ ਇਸ 'ਤੇ?
ਅ, ਪੰਜਾਬ 'ਚ ਤਾਂ ਨਹੀਂ ਹੈਗਾ, ਬਾਕੀ ਰਾਜਸਥਾਨ ਤੋਂ ਹਜੇ ਪਤਾ ਕਰਾ ਰਹੇ ਵੀ ਉੱਥੇ ਇਹਦੇ ਕੋਈ ਐਫ ਆਈ ਆਰ ਹੈ ਜਾਂ ਨਹੀਂ ਹੈ।
ਇੱਥੇ ਇਕੱਲਾ ਰਹਿੰਦਾ ਸੀ ਜਾਂ ਹੋਰ ਵੀ ਨਾਲ ਇਹਦੇ ਨਾਲ ਇਨਵੋਲਵ ਨੇ?
ਪਟਿਆਲੇ।
ਇੱਥੇ ਇਹਦੇ ਨਾਲ ਜਿਹੜੇ ਹੋਰ ਇਹਦੇ ਰਿਸ਼ਤੇਦਾਰ ਜਿਹੜੇ ਨਾਲ ਕੰਮ ਕਰਦੇ ਸੀ ਟਾਈਲਾਂ ਲਾਉਣ ਦਾ, ਤੇ ਉਹ ਵਾਲੇ ਇਹਦੇ ਨਾਲ ਰਹਿੰਦੇ।
ਉਮਰ ਕਿੰਨੀ ਕੁ ਆ ਜੀ ਇਹਦੀ?
ਇਹਦੀ ਉਮਰ ਕਰੀਬ ਤੀਹ ਪੈਂਤੀ ਸਾਲ ਦੱਸੀ।
ਹੁਣ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਹੁਣ ਅਸੀਂ ਅਠਾਰਾਂ ਇਕਾਹਠ ਪਚਾਸੀ ਐਨ ਡੀ ਪੀ ਐਸ 'ਚ ਜਿਹੜਾ ਇਹਦਾ ਮੁਕੱਦਮਾ ਦਰਜ ਕਰ ਲਿਆ, ਉਹਦੀ ਤਫਤੀਸ਼ ਜਾਰੀ ਹੈ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।